ਸੋ ਸਾਡੇ ਨਾਲ ਬਹੁਜਨ ਸਮਾਜ ਪਾਰਟੀ ਦੇ ਸੂਬਾ ਜਨਰਲ ਸਕੱਤਰ ਲਾਲ ਚੰਦ ਔਜਲਾ ਜੀ ਫਿਲੌਰ ਤੋਂ ਆ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਰ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ।
ਜਿਵੇਂ ਕਿ ਏਡੀ ਵਿਸ਼ਾਲ ਰੈਲੀ ਹੋਈ ਹੈ ਇਸ ਵਾਰ, ਜਿਹੜਾ ਹੈ ਕੀ ਲੱਗਦਾ ਹੈ ਕਿ ਸੱਤਾ ਪਰਿਵਰਤਨ ਦੇ ਵਿੱਚ ਕਿਹੋ ਜਿਹਾ ਕੀ ਯੋਗਦਾਨ ਹੋਏਗਾ ਐਡੀ ਰੈਲੀ ਦਾ?
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਸੂਬਾ ਪੱਧਰੀ ਰੈਲੀ ਜਿਹੜੀ ਹੈ, ਬਹੁਜਨ ਸਮਾਜ ਪਾਰਟੀ ਦੇ ਜਨਮਦਾਤਾ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਸਾਹਿਬ, ਉਹਨਾਂ ਦੇ ਮਹਾਪਰਿਨਿਰਵਾਣ ਨੂੰ ਜਿਹੜੀ ਆ ਸਮਰਪਿਤ ਰੈਲੀ ਜਿਹੜੀ ਆ ਤਖ਼ਤ ਬਦਲ ਦਿਓ ਤਾਜ ਬਦਲ ਦਿਓ ਬੈਨਰ ਹੇਠ ਜਿਹੜੀ ਆ ਕੀਤੀ ਗਈ ਹੈ ਔਰ ਜਿਹਦੇ ਅੰਦਰ ਪੰਜਾਬ ਦੇ ਲੋਕਾਂ ਨੇ ਬਹੁਤ ਉਤਸ਼ਾਹ ਦਿਖਾਇਆ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਆ ਕੇ ਅੱਜ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਸਾਹਿਬ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਔਰ ਇਸ ਕਰਕੇ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਭੈਣ ਕੁਮਾਰੀ ਮਾਇਆਵਤੀ ਜੀ ਨੇ ਇਸ ਦੇਸ਼ ਦੇ ਅੰਦਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਤੋਂ ਬਾਅਦ ਉਹਨਾਂ ਦੀ ਇਸ ਪਾਰਟੀ ਦੀ ਅਗਵਾਈ ਕੀਤੀ ਹੈ, ਤਾਂ ਅੱਜ ਪੂਰੇ ਦੇਸ਼ ਦੇ ਵਿੱਚ ਜਿੱਥੇ ਬਹੁਜਨ ਸਮਾਜ ਪਾਰਟੀ ਅੱਗੇ ਵਧ ਰਹੀ ਹੈ, ਉੱਥੇ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦਿਨ ਰਾਤ ਮਿਹਨਤ ਕਰ ਰਹੇ ਨੇ। ਇਸ ਕਰਕੇ ਪੂਰੇ ਲੋਕਾਂ ਨੂੰ ਜਿਹੜੇ ਆ ਲਾਮਬੰਦ ਕਰ ਰਹੇ ਨੇ। ਪਾਰਟੀ ਨੂੰ ਕੈਡਰ ਦੇ ਮਾਮਲੇ ਤੋਂ, ਸੰਘਰਸ਼ ਦੇ ਮਾਮਲੇ ਤੋਂ ਅੰਦੋਲਨ ਜਿਹੜਾ ਵਿੱਢਿਆ ਗਿਆ। ਇਸ ਤੋਂ ਲੱਗਦਾ ਕਿ ਮੰਨ ਲਓ ਵੀ 2027 ਦੇ ਅੰਦਰ ਜਿਹੜੇ ਪੰਜਾਬ ਦੇ ਲੋਕ ਹੈ, ਉਹਨਾਂ ਨੇ ਵੱਖ-ਵੱਖ ਪਾਰਟੀਆਂ ਦੀ ਸੱਤਾ ਨੂੰ ਦੇਖਿਆ, ਚਾਹੇ ਉਹ ਕਾਂਗਰਸ ਦੀ ਸੱਤਾ ਹੋਵੇ, ਚਾਹੇ ਅਕਾਲੀ ਦਲ ਬੀਜੇਪੀ ਦੀ ਸੱਤਾ ਹੋਵੇ, ਚਾਹੇ ਅੱਜ ਆਮ ਆਦਮੀ ਪਾਰਟੀ ਦੀ ਸੱਤਾ। ਪਰ ਇਹਨਾਂ ਸੱਤਾਵਾਦੀ ਲੋਕਾਂ ਨੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਪੰਜਾਬ ਦੇ ਹਰ ਵਰਗ ਦੇ ਵਾਸਤੇ ਉਹ ਬਣਦੇ ਆ ਜਿਹੜੀਆਂ ਸੁੱਖ ਸਹੂਲਤਾਂ ਦਿੱਤੀਆਂ ਜਾਣ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਂਦਾ। ਔਰ ਇਸੇ ਤਰੀਕੇ ਨਾਲ ਅੱਜ ਜਿਹੜੀ ਪੜ੍ਹਾਈ ਹੈ, ਜਿਹੜੀ ਕਿ ਮੁੱਖ ਚੀਜ਼ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ 1932 ਦੇ ਅੰਦਰ ਸਾਨੂੰ ਇਸ ਪੜ੍ਹਾਈ ਦਾ ਅਧਿਕਾਰ ਅੱਜ ਤੋਂ 93 ਸਾਲ ਪਹਿਲਾਂ ਲੈ ਕੇ ਦਿੱਤਾ ਸੀਗਾ, ਕਿਉਂਕਿ 3000 ਸਾਲ ਤੋਂ ਇਸ ਦੇਸ਼ ਦੇ ਬਹੁਜਨਾਂ ਨੂੰ ਪੜ੍ਹਾਈ ਦਾ ਅਧਿਕਾਰ ਨਹੀਂ ਸੀਗਾ। ਅੱਜ ਉਸ ਅਧਿਕਾਰ ਦੀ ਬਦੌਲਤ ਸਮਾਜ ਦੇ ਅੰਦਰ, ਦੇਸ਼ ਦੇ ਅੰਦਰ ਕਰੋੜਾਂ ਲੋਕ ਜਿਹੜੇ ਆ ਐਜੂਕੇਟ ਕੀਤੇ। ਔਰ ਜਦੋਂ ਇਹਨਾਂ ਦੀ ਸੋਚ ਬਣੀ, ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਨੇ ਉਹਨਾਂ ਨੂੰ ਜਿਹੜਾ ਇਸ ਬਹੁਜਨ ਸਮਾਜ ਪਾਰਟੀ ਦੀ ਮੂਵਮੈਂਟ ਨੂੰ ਤਿਆਰ ਕਰਨ ਦੇ ਲਈ ਜੋ ਪੜ੍ਹੇ ਲਿਖੇ ਲੋਕਾਂ ਦੇ ਵਿੱਚ ਸਮਝਾਇਆ ਕਿ ਇਸ ਦੇਸ਼ ਦੇ ਅੰਦਰ ਜਿਹੜਾ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਇਹ ਸਾਨੂੰ ਵਿੱਦਿਆ ਦਾ ਅਧਿਕਾਰ ਮਿਲਿਆ, ਆਪਾਂ ਇਹਦੀ ਵਰਤੋਂ ਕਰਦੇ ਹੋਏ ਨੌਕਰੀਆਂ ਮਿਲੀਆਂ, ਹੋਰ ਸਾਧਨ ਮਿਲੇ ਆ ਕਿ ਉਹਦੀ ਜਿਹੜੀ ਬਾਬਾ ਸਾਹਿਬ ਦਾ ਜਿਹੜਾ ਸੁਪਨਾ ਸੀਗਾ ਕਿ ਇਸ ਦੇਸ਼ ਦੇ ਵਿੱਚ ਇਸ ਦੇਸ਼ ਦੇ ਬਹੁਜਨਾਂ ਦਾ ਰਾਜ ਹੋਵੇ। ਇਸ ਕਰਕੇ ਆਓ ਉਹਨਾਂ ਨੇ ਉਹਨਾਂ ਨੂੰ ਤਿਆਰ ਕੀਤਾ। ਜਦੋਂ ਤਿਆਰ ਕਰਕੇ ਦੇਸ਼ ਦੇ ਅੰਦਰੋਂ ਕਾਂਗਰਸ ਪਾਰਟੀ ਜਿਹੜੀ 500 ਦੇ ਵਿੱਚੋਂ ਲਗਭਗ 450 ਤੋਂ ਜ਼ਿਆਦਾ ਐਮਪੀ ਜਿੱਤਦੀ ਸੀਗੀ, ਔਰ ਜਦੋਂ ਕਾਂਸ਼ੀ ਰਾਮ ਸਾਹਿਬ ਦੇ ਅੰਦੋਲਨ ਦੇ ਕਾਰਨ ਉਹ 200 ਤੋਂ ਥੱਲੇ ਡਿੱਗੀ, ਤਾਂ ਉਸ ਵੇਲੇ ਉਹਨਾਂ ਨੇ ਪਲੈਨਿੰਗ ਕੀਤੀ ਕਾਂਗਰਸ ਨੇ ਕਿ ਇਹਦਾ ਕਾਰਨ ਜਿਹੜਾ ਕਾਂਗਰਸ ਦਾ ਸਾਨੂੰ ਹਰਾਉਣ ਦੇ ਵਿੱਚ ਬੀਐਸਪੀ ਦਾ, ਉਹ ਮੇਨ ਇਸ ਕਰਕੇ ਆ ਕਿ ਜਿਹੜੇ ਲੋਕ ਪੜ੍ਹ ਲਿਖ ਕੇ ਨੌਕਰੀਆਂ ਕਰਨ ਲੱਗ ਪਏ, ਜਿਹੜੇ ਪੜ੍ਹ ਲਿਖ ਗਏ, ਉਹਨਾਂ ਲੋਕਾਂ ਨੇ ਲਾਮਬੰਦ ਹੋ ਕੇ ਸਾਨੂੰ ਜਿਹੜਾ ਹਰਾਇਆ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਦਿੱਤਾ ਹੋਇਆ ਅਧਿਕਾਰ ਪੜ੍ਹਾਈ ਦਾ ਉਹਨਾਂ ਨੇ ਇੱਕ ਸਾਜ਼ਿਸ਼ ਤਹਿਤ 1985 ਵਿੱਚ ਖੋਹ ਲਿਆ ਸਾਡੇ ਕੋਲੋਂ। ਅੱਜ ਹਾਲਾਤ ਜਿਹੜੇ ਪੈਦਾ ਹੋ ਗਏ ਕਿ ਜਿੱਥੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਸਾਡੇ ਬੱਚੇ ਪੜ੍ਹਦੇ ਨੇ, ਉੱਥੇ ਪੜ੍ਹਾਉਣ ਵਾਸਤੇ, ਪੜ੍ਹਨ ਵਾਸਤੇ ਪੰਜ ਕਲਾਸਾਂ ਨੇ ਤਾਂ ਪੜ੍ਹਾਉਣ ਵਾਸਤੇ ਇੱਕ ਅਧਿਆਪਕ ਹੈ। ਇਸ ਕਰਕੇ ਇਹ ਪੜ੍ਹਾਈ ਤੋਂ ਸਾਨੂੰ ਵੰਚਿਤ ਕਰਨ ਦੀ ਸਰਕਾਰ ਦੀ ਪਾਲਿਸੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਜਿਹੜੀ ਗੱਲ ਸਮਝਾ ਰਹੇ ਹਾਂ ਕਿ ਅਗਰ ਤੁਸੀਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜੀ ਮਾਨ ਸਨਮਾਨ ਦੀ ਜ਼ਿੰਦਗੀ ਜੀਣਾ ਚਾਹੁੰਦੇ ਆ, ਤਾਂ ਤੁਹਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਔਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਦਾ ਉਹ ਸੋਚ ਕੇ ਰਾਜ ਸੱਤਾ ਤੋਂ ਬਗੈਰ ਤੁਹਾਡਾ ਕੋਈ ਉਪਾਰ ਨਹੀਂ ਹੈ। ਇਸ ਕਰਕੇ ਪੰਜਾਬ ਦੇ ਲੋਕ ਬੜੀ ਤੇਜ਼ੀ ਨਾਲ ਜਿਹੜੇ ਜੁੜ ਰਹੇ ਨੇ, ਹਰ ਵਰਗ ਜਿਹੜਾ ਨੌਜਵਾਨ ਔਰ ਸਾਡੇ ਜਿਹੜੇ ਮਾਤਾਵਾਂ ਨੇ ਔਰ ਵੱਡੇ ਜਿਹੜੇ ਆ ਲੋਕ ਜਿਹੜੇ ਆ ਬਹੁਜਨ ਸਮਾਜ ਪਾਰਟੀ ਸ਼ਾਮਲ ਹੋ ਰਹੇ ਨੇ। ਉਮੀਦ ਹੈ ਕਿ 2027 ਦੇ ਅੰਦਰ ਜਿਹੜੇ ਲੋਕਾਂ ਨੇ ਪਹਿਲਾਂ ਪੰਜਾਬ ਦੇ ਲੋਕਾਂ ਨੇ ਗਲਤੀ ਕੀਤੀ ਹੈ, ਉਹਦਾ ਸੁਧਾਰ ਕਰਨਗੇ ਔਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਣਗੇ। ਔਰ ਅਸੀਂ ਦਿਨ ਰਾਤ ਜਿਹੜੇ ਨੇ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਵਿਧਾਨ ਸਭਾ ਹਲਕਾ ਫਿਲੌਰ ਦੇ ਅੰਦਰ ਵੀ ਅਸੀਂ ਪਿੰਡ ਪਿੰਡ ਜਾ ਕੇ ਜਿਹੜਾ ਲੋਕਾਂ ਨੂੰ ਸੰਗਠਨ ਦੇ ਤੌਰ ਤੇ ਮਜ਼ਬੂਤ ਕਰ ਰਹੇ ਹਾਂ, ਹਰ ਵਰਗ ਨੂੰ ਜਿਹੜਾ ਜੋੜਿਆ ਜਾ ਰਿਹਾ। ਉਮੀਦ ਹੈ ਕਿ ਆਪਾਂ ਜਿਹੜੇ ਇਸ ਦੇ ਅੰਦਰ ਜਿੱਥੇ ਪੰਜਾਬ ਫਿਲੌਰ ਦਾ ਇੱਕ ਅਜਿਹਾ ਹਲਕਾ ਜਿੱਥੇ ਸਭ ਤੋਂ ਵੱਧ ਵੋਟਾਂ ਫਿਲੌਰ ਹਲਕੇ ਤੇ ਪੈਣੀਆਂ ਔਰ ਅਗਲਾ ਐਮਐਲਏ ਵੀ ਪਹਿਲਾਂ ਜਿਹੜਾ ਅਸੀਂ ਪੰਜਾਬ ਦੇ ਵਿੱਚੋਂ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ, ਉਹ ਵੀ ਫਿਲੌਰ ਹਲਕੇ ਤੋਂ ਦੇਵਾਂਗੇ। ਔਰ ਉਮੀਦ ਹੈ ਕਿ ਅਸੀਂ ਸਾਰੀ ਪੰਜਾਬ ਦੇ ਸਾਰੇ ਲੋਕ ਹੈ ਉਹ ਆਪਣੀ ਸਰਕਾਰ ਬਣਾਉਣਗੇ। ਧੰਨਵਾਦ। ਜੈ ਭੀਮ, ਜੈ ਭਾਰਤ।